ਇਹ ਤਾਂ 100 ਕਰੋੜ ਦਾ ਰੌਲਾ ਪਾਉਂਦੇ, ਉਹ ਤਾਂ 8000 ਕਰੋੜ ਰੁਪਏ ਤੋਂ ਉੱਪਰ ਦਾ, ਉਹਦੇ ਬਾਰੇ ਕਿਉਂ ਨਹੀਂ ਕਹਿ ਰਹੇ? ਇਹ ਦੱਸ ਦਿੰਦੇ ਕਿ ਆਹ ਆਹ ਬੌਂਡ ਜਿਹੜੇ ਲਏ ਹੋਏ ਆ। ਪੂਰੀ ਕੋਸ਼ਿਸ਼ ਕੀਤੀ ਗਈ ਆ ਕਿ ਉਹ ਕਿਸੇ ਤਰੀਕੇ ਦੇ ਨਾਲ ਲੁਕੋਇਆ ਜਾਵੇ। ਅੱਜ ਵੀ ਉਹਨਾਂ ਖਬਰਾਂ ਨੂੰ ਲੁਕਾਉਣ ਦੇ ਵਾਸਤੇ ਕੇਜਰੀਵਾਲ ਸਾਹਿਬ ਦੀ ਜਿਹੜੀ ਆ ਉਹ ਅਰੈਸਟ ਕੀਤੀ ਗਈ ਆ। ਲੋਕਾਂ ਨੂੰ ਇਹ ਪਤਾ ਨਾ ਲੱਗੇ ਕਿ 9000 ਕਰੋੜ ਰੁਪਈਆ ਕਿਹੜੀਆਂ-ਕਿਹੜੀਆਂ ਕੰਪਨੀਆਂ ਨੇ ਦਿੱਤਾ, ਕਿਉਂ ਦਿੱਤਾ ਤੇ ਉਹਦੇ ਇਵਜ਼ਾਨੇ ਦੇ ਵਿੱਚ ਉਹਨਾਂ ਨੇ ਕਿਹੜੇ ਫਾਇਦੇ ਲਏ ਸਰਕਾਰ ਤੋਂ। ਇਹ ਗੱਲ ਚੱਲ ਰਹੀ ਹੈ ਕਿ ਜੇ ਆਹ ਇਲੈਕਸ਼ਨਸ ਦੇ ਵਿੱਚ ਇੱਕ ਵਾਰੀ ਫੇਰ ਇਹ ਪਾਵਰ ਦੇ ਵਿੱਚ ਆ ਗਏ ਤਾਂ ਸ਼ਾਇਦ ਇਹ ਲਾਸਟ ਇਲੈਕਸ਼ਨ ਜਿਹੜੀ ਹੋਊਗੀ। ਤੁਸੀਂ ਦੇਖਣਾ ਅਗਲੇ ਕੁਝ ਘੰਟਿਆਂ ਦੇ ਵਿੱਚ ਮੁਲਕ ਉੱਠ ਕੇ ਖੜਾ ਹੋ ਜਾਊ।
ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਹੋ ਰਹੇ ਨੇ। ਇਸ ਵਕਤ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਦੇ ਬਿਲਕੁਲ ਬਾਹਰ ਮੌਜੂਦ ਹਾਂ, ਜਿੱਥੇ ਕਿ ਭਾਰੀ ਪੁਲਿਸ ਤਾਇਨਾਤ ਹੈ। ਤਾਂ ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ ਸਾਹਿਬਾਨ ਨੇ, ਐਮਐਲਏ ਸਾਹਿਬਾਨ ਨੇ, ਉਹ ਪ੍ਰਦਰਸ਼ਨ ਕਰਨ ਆ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੋਈ ਹੈ। ਬੀਜੇਪੀ ਕਹਿ ਰਹੀ ਹੈ ਕਿ ਮਹਾ ਕਰਪਟ ਨੇ, ਪਰ ਇਹ ਕਹਿ ਰਹੇ ਨੇ ਕਿ ਅਸੀਂ ਮਹਾ ਇਮਾਨਦਾਰ ਹਾਂ। ਪਰ ਅਸਲ ਦੇ ਵਿੱਚ ਜੋ ਇਹ ਗ੍ਰਿਫਤਾਰੀ ਹੋਈ ਹੈ, ਉਸ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਜਿਹੜੇ ਵਰਕਰ ਨੇ ਉਹ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ, ਜੋ ਖਾਸ ਤੌਰ ਤੇ ਮੋਹਾਲੀ ਦੇ ਨੇ ਜਾਂ ਦੂਰ ਦਰਾਡੇ ਤੋਂ ਆ ਰਹੇ ਨੇ, ਉਹ ਇਸ ਥਾਂ ਤੇ ਇਕੱਠੇ ਹੋ ਰਹੇ ਨੇ। ਤਾਂ ਇੱਥੇ ਆਪਣੀ ਆਵਾਜ਼ ਬੁਲੰਦ ਕਰਨਗੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਗੇ ਵੱਲ ਜਾਵਾਂਗੇ, ਪਰ ਹੁਣ ਇਕੱਠੇ ਹੋ ਰਹੇ ਨੇ ਕਿ ਗਰਾਊਂਡ ਦੇ ਵਿੱਚ ਇਕੱਠੇ ਹੋਣਗੇ ਜਾਂ ਚੰਡੀਗੜ੍ਹ ਵੱਲ ਕੂਚ ਕਰਨਗੇ, ਹਜੇ ਇਸ ਦਾ ਕੋਈ ਤੈਅ ਨਹੀਂ ਕੀਤਾ ਗਿਆ। ਤਾਂ ਇੱਥੇ ਪ੍ਰਦਰਸ਼ਨ ਹੋਏਗਾ। ਐਮਐਲਏ ਕੁਲਵੰਤ ਜੋ ਮੋਹਾਲੀ ਦੇ ਨੇ, ਉਹ ਵੀ ਇੱਥੇ ਮੌਜੂਦ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਬਿਲਕੁਲ ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਇਕੱਤਰਤਾ ਹੋ ਰਹੀ ਹੈ, ਇੱਥੇ ਇਕੱਠੇ ਹੋ ਰਹੇ ਨੇ ਤਾਂ ਪ੍ਰਦਰਸ਼ਨ ਕੀਤਾ ਜਾਣਾ। ਕਹਿੰਦੇ ਕਿ ਬੀਜੇਪੀ ਈਡੀ ਦਾ ਦੁਰਉਪਯੋਗ ਕਰ ਰਹੀ ਹੈ, ਉਹਨਾਂ ਦਾ ਜਿਹੜਾ ਉਪਯੋਗ ਕਰਕੇ ਸਾਡੇ ਸੀਐਮ ਅਰਵਿੰਦ ਕੇਜਰੀਵਾਲ ਹੋਰਾਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ, ਕਨਵੀਨਰ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਪਹਿਲਾਂ ਵੀ ਕੈਬਨਿਟ ਜਿਹੜੇ ਮਿਨਿਸਟਰ ਨੇ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤਾਂ ਅੱਜ ਜਿਹੜਾ ਪ੍ਰਦਰਸ਼ਨ ਇੱਥੇ ਹੋ ਰਿਹਾ, ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਅੱਜ ਪ੍ਰਦਰਸ਼ਨ ਦੇ ਵਿੱਚ ਰਹਿਣ ਕੀ ਵਾਲਾ। ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਜੀ?
ਅਸੀਂ ਮੋਹਾਲੀ ਤੋਂ ਹਾਂ ਜੀ।
ਮੋਹਾਲੀ ਤੋਂ।
ਹਾਂਜੀ।
ਜਿਹੜਾ ਇਹ ਪ੍ਰਦਰਸ਼ਨ ਹੋ ਰਿਹਾ, ਇਹਦੇ ਮੁੱਖ ਕਾਰਨ ਕੀ ਲੱਗਦੇ ਨੇ?
ਹਾਂਜੀ,
ਈਡੀ ਕਹਿ ਰਹੀ ਹੈ ਕਿ ਮਹਾ ਕਰਪਟ ਨੇ, ਤੁਸੀਂ ਕਹਿੰਦੇ ਹੋ ਕਿ ਉਹ ਮਹਾ ਇਮਾਨਦਾਰ ਨੇ, ਸੀਐਮ ਸਾਹਿਬ ਆਪ ਵੀ ਕਹਿੰਦੇ ਨੇ ਅਰਵਿੰਦ ਕੇਜਰੀਵਾਲ। ਤੁਹਾਨੂੰ ਕੀ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਹੋ ਕੀ ਰਹੀਆਂ ਨੇ?
ਦੇਖੋ, ਇਹਦਾ ਦੇਸ਼ ਵਿੱਚ ਇੱਕ ਬਦਲਾਵ ਜਿਹੜਾ ਆ ਰਿਹਾ ਹੈ ਨਾ, ਉਹਨੂੰ ਜਿਹੜੀ ਬੀਜੇਪੀ ਸਰਕਾਰ ਆਈ 10 ਸਾਲਾਂ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਸਿਰਫ ਮੁਸਲਮਾਨਾਂ ਦੇ ਝਗੜੇ ਵਿੱਚ ਪਾਈ ਰੱਖਿਆ। ਇੱਕ ਕੇਜਰੀਵਾਲ ਇੱਕ ਐਸਾ ਇੱਕ ਇਨਸਾਨ ਹੈ ਜਿਹੜਾ ਕਿ ਸੱਚਾਈ ਉੱਤੇ ਲੜ ਰਿਹਾ ਹੈ। ਈਡੀ ਉਹਦੇ ਮਗਰ ਲੱਗੀ ਹੋਈ ਸੀ ਕਿੰਨੇ ਚਿਰ ਤੋਂ, ਈਡੀ ਉਹਦੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦੀ। ਦੇਖੋ, ਸਿੱਧੀ ਜੀ ਗੱਲ ਹੈ। ਬਾਕੀ ਤੁਸੀਂ ਬੀਜੇਪੀ ਦੀ ਜਿਹੜੀ ਸਰਕਾਰ ਹੈ, ਕਰਪਟ ਸਰਕਾਰ ਮੰਨੀ ਜਾਂਦੀ ਹੈ। ਦੇਖੋ ਤੁਸੀਂ ਆ ਜਿਹੜੇ ਆ ਪਿੱਛੇ ਜੇ ਚੋਣ ਬੌਂਡ ਦੇ ਵਿੱਚ ਕਿੰਨਾ ਘਪਲਾ ਹੋਇਆ, ਸਾਰੀ ਦੁਨੀਆ, ਸਾਰੇ ਵਰਲਡ ਲੈਵਲ ਦੇ ਉੱਤੇ ਉਹਦਾ ਬਦਨਾਮੀ ਹੋ ਰਹੀ ਹੈ। ਮੁਸਲਮਾਨ ਹਿੰਦੂ ਤੋਂ ਇੱਕ ਸਿਰਫ ਇੱਕ ਹਿੰਦੁਸਤਾਨ 'ਚ ਬਦਲਾਅ ਲਿਆ ਸਕਦਾ ਇਮਾਨਦਾਰ ਬੰਦਾ ਜਿਹੜਾ, ਉਹ ਕੇਜਰੀਵਾਲ ਹੀ ਹੈ।
ਦੇਖੋ, ਸਿੱਧੀ ਜੀ ਗੱਲ ਹੈ, ਉਸ ਵਾਸਤੇ ਅਸੀਂ ਇਕੱਠੇ ਹੋਏ ਆ। ਅਸੀਂ ਹਰ ਹੀਲੇ ਅਸੀਂ ਉਹਦੇ ਨਾਲ ਖੜੇ ਆ। ਜ਼ਿਲ੍ਹੇ ਦੇ ਅਸੀਂ ਜਿਹੜੇ ਵਰਕਰ ਨੇ ਉਹਨਾਂ ਦੇ ਨਾਲ ਖੜੇ ਆ। ਕੋਈ ਐਸੀ ਗੱਲ ਨਹੀਂ ਹੈ, ਇੱਕ ਦਿਨ ਜਿੱਤ ਸੱਚਾਈ ਦੀ ਹੀ ਹੋਣੀ ਹੈ।
ਬੀਜੇਪੀ ਦੇ ਜਿੰਨੇ ਵੱਡੇ ਲੀਡਰ ਨੇ, ਭਾਵੇਂ ਮਨਜਿੰਦਰ ਸਿਰਸਾ ਦੀ ਗੱਲ ਹੋ ਗਈ, ਭਾਵੇਂ ਮਨੋਜ ਤਿਵਾੜੀ ਹੋਣ, ਭਾਵੇਂ ਅਨੁਰਾਗ ਠਾਕੁਰ ਹੋਣ, ਉਹ ਕਹਿ ਰਹੇ ਨੇ ਕਿ ਕਰਪਟ ਨੇ, ਇਹਨਾਂ ਨੇ ਲਿਕਰ ਪਾਲਿਸੀ ਦੇ ਵਿੱਚ ਇਸ ਤਰੀਕੇ ਨਾਲ ਘੋਟਾਲਾ ਕੀਤਾ, ਲੋਕਾਂ ਨੂੰ ਲੁੱਟਿਆ, ਗਰੀਬ ਦਿੱਲੀ ਦੇ। ਕਹਿੰਦੇ ਹੁਣ ਕਾਰਵਾਈ ਹੋਏਗੀ, ਈਡੀ ਕਰ ਰਹੀ ਹੈ, ਕਹਿੰਦੇ ਕੋਰਟ ਕਰ ਰਿਹਾ, ਅਸੀਂ ਕੁਝ ਨਹੀਂ ਕਰ ਰਹੇ।
ਦੇਖੋ, ਇਦਾਂ ਈਡੀ ਸਰਕਾਰ ਦੀ ਆਪਣੀ ਹੈ, ਜਿਹਦੇ ਤੇ ਹੁਣ ਉਹ ਚਲੋ ਛੱਡੋ ਤੁਸੀਂ, ਘੁਟਾਲਾ ਹੋ ਗਿਆ, ਬਾਕੀ ਜਿਹੜੇ ਹਿੰਦੁਸਤਾਨ ਦੇ ਲੀਡਰ ਉਹਨਾਂ ਮਗਰ ਕਿਉਂ ਲਾ ਰੱਖੀ ਹੈ ਈਡੀ? ਇਹ ਵੀ ਤਾਂ ਦੇਖੋ ਨਾ, ਕਰਪਸ਼ਨ ਕਿੱਥੇ ਹੋ ਰਹੀ ਹੈ। ਕਰਪਸ਼ਨ ਇਹ ਅਗਰ ਜਿਹੜਾ ਸ਼ਰਾਬ ਦਾ ਘੁਟਾਲਾ ਕਹਿੰਦੇ ਲੋਕ ਕਹਿੰਦੇ ਆ, ਉਹ ਇੱਕ ਸਟੇਟ ਦੀ ਪਾਲਿਸੀ ਹੁੰਦੀ ਆ, ਉਹਨੇ ਠੇਕੇ ਦੇਣੇ ਆ। ਉਹ ਠੇਕੇ ਦੇ ਵਿੱਚ ਚਾਹੇ ਪੰਜਾਬ ਦਾ ਵੀ ਹੋਵੇ, ਕੈਪਟਨ ਅਮਰਿੰਦਰ ਸਿੰਘ ਦੇ ਟਾਈਮ 'ਚ ਵੀ 6 ਮਹੀਨੇ ਦੇ ਵਿੱਚ ਵਿੱਚ 600 ਕਰੋੜ ਦਾ ਘਪਲਾ ਹੋ ਗਿਆ ਸੀ। ਉਹਦਾ ਜਿਹੜਾ ਸੈਕਟਰੀ ਹੁੰਦਾ ਸੀਗਾ, ਉਹਨੇ ਕੀਤਾ ਸੀ ਘਪਲਾ, ਉਹਨੂੰ ਦਬਾ ਦਿੱਤਾ ਗਿਆ ਸੀਗਾ। ਸਟੇਟ ਦੀ ਆਪਣੀ ਪਾਲਿਸੀ ਹੁੰਦੀ, ਉਹਨੂੰ ਲਾਗੂ ਕਰਨਾ, ਸਟੇਟ ਨੂੰ ਪੈਸਾ ਚਾਹੀਦਾ ਹੁੰਦਾ। ਇਹ ਵੀ ਉਹ ਕਿਸੇ ਨੂੰ ਠੇਕਾ ਦੇ ਸਕਦਾ, ਉਹਦੇ ਠੇਕੇ ਦੇ ਵਿੱਚ ਪੈਸਾ ਨੂੰ ਸਰਕਾਰ ਨੂੰ ਮਿਲਣਾ, ਕੰਮ ਕਿੱਦਾਂ ਚੱਲਣਾ ਸਰਕਾਰ ਦੇ? ਸਭ ਤੋਂ ਵਧੀਆ ਸਰਕਾਰ ਜਿਹੜੀ ਦਿੱਲੀ ਦੀ ਚੱਲ ਰਹੀ ਆ, ਉਸ ਤੋਂ ਵੀ ਉਸ ਦੇ ਨਾਲ ਨਾਲ ਲੱਗਦਾ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਜੋ ਪੰਜਾਬ ਦੇ ਵਿੱਚ ਇੱਕ ਦਲੇਰ ਮੁੱਖ ਮੰਤਰੀ ਮਿਲਿਆ ਆ, ਉਹਦਾ ਮੁਕਾਬਲਾ ਅੱਜ ਤੱਕ ਕਿਸੇ ਵੀ 70 ਸਾਲਾਂ 'ਚ ਕਿਸੇ ਵੀ ਮੁੱਖ ਮੰਤਰੀ ਦਾ ਨਹੀਂ ਹੋ ਸਕਦਾ। ਮੇਰੇ ਹਿਸਾਬ ਨਾਲ ਇਹ ਹੈ, ਜੋ ਬੇਬਾਕ ਦੇ ਨਾਲ ਜਿੰਨਾ ਜੇ ਉਹ ਜਿਸ ਬੰਦੇ ਨਾਲ ਬੋਲਦਾ ਆ, ਜੇ ਲੋਕਾਂ ਦੀ ਆਵਾਜ਼ ਲੋਕਾਂ ਦੇ ਵਿੱਚ ਉਠਾਉਂਦਾ ਆ। ਅੱਜ ਜਿਹੜੇ ਪੁਰਾਣੇ ਜਿਹੜੇ ਢਿੱਡਾਂ ਵਾਲੇ ਜਿਹੜੇ ਕਾਂਗਰਸੀ ਹੈਗੇ ਨੇ, 70-70 ਸਾਲਾਂ ਤੋਂ ਜਿਹੜੇ ਲੁੱਟ ਕੇ ਖਾ ਰਹੇ ਨੇ, ਅੱਜ ਉਹਨੂੰ ਭਗਵੰਤ ਮਾਨ ਮਾੜਾ ਲੱਗਦਾ ਆ।
ਪਰ ਅੱਜ ਤਾਂ ਕਾਂਗਰਸੀ ਤੁਹਾਡੇ ਹੱਕ 'ਚ ਬੋਲ ਰਹੇ ਨੇ, ਕਹਿੰਦੇ ਈਡੀ ਧੱਕਾ ਕਰ ਰਹੀ ਹੈ, ਕਹਿੰਦੇ ਇਸ ਤਰੀਕੇ ਨਾਲ ਉਹ ਤਾਂ ਤੁਹਾਡੇ ਹੱਕ 'ਚ ਭੁਗਤ ਰਹੇ ਨੇ ਕਈ ਕਾਂਗਰਸੀ।
ਦੇਖੋ, ਇਦਾਂ ਜਿੱਥੇ ਇੰਡੀਆ ਗੱਠਜੋੜ ਹੋਇਆ ਆ, ਉਹਦਾ ਕੋਈ ਕਾਰਨ ਹੈ ਗੱਠਜੋੜ ਦਾ। ਉਹਦੇ ਵਿੱਚ ਗੱਠਜੋੜ ਦਾ ਇੱਕ ਫਾਇਦਾ ਇਹ ਹੋਏਗਾ ਕਿ ਅਗਰ ਜਿਹੜੀ ਫਾਸੀਵਾਦੀ ਸਰਕਾਰ ਹੈ, ਇਹਨੂੰ ਮੈਂ ਫਾਸੀਵਾਦੀ ਸਰਕਾਰ ਤਾਂ ਕਹਿੰਦਾ, ਹਿਟਲਰਸ਼ਾਹੀ ਜਿਹੜੇ ਕਾਨੂੰਨ ਜਿਹੜੇ ਲੈ ਕੇ ਆ ਰਹੀ ਆ, ਤੁਹਾਡੀ ਆਵਾਜ਼ ਜਿਹੜੀ ਤੁਹਾਡੀ ਆਵਾਜ਼ ਜਿਹੜੀ ਮੀਡੀਆ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਹਿੰਦੁਸਤਾਨ ਦੇ ਜਿਹੜੇ ਲੀਡਰ ਬੜੇ ਬੜੇ ਜਿਹੜੇ ਹੈਗੇ ਨੇ ਪੱਤਰਕਾਰ, ਉਹਨਾਂ ਨੂੰ ਦਬਾਇਆ ਜਾ ਰਿਹਾ ਹੈ। ਇਸ ਕਰਕੇ ਸਭ ਤੋਂ ਵਧੀਆ ਜਿਹੜਾ ਆਪਣਾ ਜਿਹੜਾ ਇਸ ਟਾਈਮ ਜੋ ਸਰਕਾਰ ਅਗਰ ਬਣਨੀ ਚਾਹੁੰਦੀ ਆ ਜਾਂ ਬਣੇਗੀ, ਆਪ ਪਾਰਟੀ ਇੱਕ ਬਹੁਤ ਵਧੀਆ ਵਿਪ ਲੈ ਕੇ ਆਏਗੀ, ਬਹੁਤ ਵਧੀਆ ਇੱਕ ਲੈ ਕੇ ਆਏਗੀ।
ਤਾਂ Baltej Pannu ਵੀ ਇੱਥੇ ਪਹੁੰਚ ਚੁੱਕੇ ਨੇ, ਸਾਰੀਆਂ ਚੀਜ਼ਾਂ ਨੂੰ ਦੇਖਿਆ ਜਾਏਗਾ, ਪ੍ਰਦਰਸ਼ਨ ਕੀਤਾ ਜਾਏਗਾ।
ਹਾਂਜੀ ਹਾਂਜੀ।
ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਰ, ਜੋ ਇਹ ਹੋਇਆ ਸਾਰੀ ਚੀਜ਼, ਗ੍ਰਿਫਤਾਰੀ ਹੋਈ ਹੈ, ਵਰਕਰ ਬੜੇ ਰੋਸ ਦੇ ਵਿੱਚ ਨੇ ਕਿ ਧੱਕਾ ਕੀਤਾ ਜਾ ਰਿਹਾ, ਦੁਰਉਪਯੋਗ ਕੀਤਾ ਜਾ ਰਿਹਾ ਈਡੀ ਦਾ।
ਕੋਈ ਗੱਲ ਨਹੀਂ, ਜਿਹੜੀਆਂ ਮੂਵਮੈਂਟਾਂ ਨੇ ਉਹਦੇ ਵਿੱਚੋਂ ਹੀ ਲੀਡਰ ਨਿਕਲਦੇ ਨੇ। ਸ਼ਾਇਦ ਜਿਹੜਾ ਇਹ ਲੋਕ ਸੰਵਿਧਾਨ ਬਦਲਣਾ ਚਾਹੁੰਦੇ ਆ ਨਾ, ਇਹ ਹੁਣ ਰੁਕੂਗਾ, ਇਹ ਲੋਕ ਰੋਕਣਗੇ ਇਹਨੂੰ। ਲੋਕ ਰੋਹ ਜਿਹੜਾ ਉਹ ਰੁਕੂਗਾ, ਕਿਉਂਕਿ ਇਹ ਗੱਲ ਚੱਲ ਰਹੀ ਹੈ ਕਿ ਜੇ ਆਹ ਇਲੈਕਸ਼ਨਸ ਦੇ ਵਿੱਚ ਇੱਕ ਵਾਰੀ ਫੇਰ ਇਹ ਪਾਵਰ ਦੇ ਵਿੱਚ ਆ ਗਏ ਤਾਂ ਸ਼ਾਇਦ ਇਹ ਲਾਸਟ ਇਲੈਕਸ਼ਨ ਜਿਹੜੀ ਹੋਊਗੀ। ਸੰਵਿਧਾਨ ਜਿਉਂਦਾ ਰੱਖਣਾ ਹਰੇਕ ਨਾਗਰਿਕ ਦਾ ਫਰਜ਼ ਹੈ। ਇਹ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਲੜਾਈ ਜਿਹੜੀ ਉਹ ਲੜਨੀ ਪਊਗੀ ਔਰ ਤੁਸੀਂ ਦੇਖਣਾ ਅਗਲੇ ਕੁਝ ਘੰਟਿਆਂ ਦੇ ਵਿੱਚ ਮੁਲਕ ਉੱਠ ਕੇ ਖੜਾ ਹੋ ਜਾਊਗਾ।
ਸਰ, ਵੱਡੇ ਲੀਡਰ ਬੀਜੇਪੀ ਦੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਗਰ ਜੇ ਇੰਨੇ ਸੱਚੇ ਸੀਗੇ, ਕਹਿੰਦੇ ਜਦੋਂ ਈਡੀ ਬੁਲਾ ਰਹੀ ਸੀਗੀ, 7 ਵਾਰ 8 ਵਾਰ ਬੁਲਾਇਆ, ਕਹਿੰਦੇ ਪੇਸ਼ ਕਿਉਂ ਨਹੀਂ? ਜੇ ਸੱਚੇ ਸੀਗੇ ਕਹਿੰਦੇ ਪੇਸ਼ ਹੋਣਾ ਚਾਹੀਦਾ ਸੀਗਾ। ਕਹਿੰਦੇ ਕੁਝ ਗਲਤ ਕੀਤਾ, ਲਿਕਰ ਪਾਲਿਸੀ ਦੇ ਵਿੱਚ ਕੋਈ ਘੁਟਾਲਾ ਕੀਤਾ, ਲੋਕਾਂ ਦੇ ਪੈਸੇ ਖਾਧੇ ਨੇ, ਇਸੇ ਕਰਕੇ ਕਹਿੰਦੇ ਈਡੀ ਨੇ ਕੰਮ ਕਾਰਵਾਈ ਕੀਤੀ ਹੈ। ਕਹਿੰਦੇ
ਤੇ ਚੰਦਰਚੂੜ ਹੁਰੀ ਇੰਨਾ ਸਟੈਂਡ ਨਾ ਲੈਂਦੇ ਤੇ ਇਹ ਬੌਂਡ ਆਪ ਹੀ ਦੱਸ ਦਿੰਦੇ ਕਿ ਬੌਂਡ ਕਿਹੜੇ ਸੀਗੇ। ਇਹ ਤਾਂ 100 ਕਰੋੜ ਦਾ ਰੌਲਾ ਪਾਉਂਦੇ, ਉਹ ਤਾਂ 8000 ਕਰੋੜ ਰੁਪਏ ਤੋਂ ਉੱਪਰ ਦਾ, ਉਹਦੇ ਬਾਰੇ ਕਿਉਂ ਨਹੀਂ ਕਹਿ ਰਹੇ? ਇਹ ਦੱਸ ਦਿੰਦੇ ਕਿ ਆਹ ਆਹ ਬੌਂਡ ਜਿਹੜੇ ਲਏ ਹੋਏ ਆ। ਪੂਰੀ ਕੋਸ਼ਿਸ਼ ਕੀਤੀ ਗਈ ਆ ਕਿ ਉਹ ਕਿਸੇ ਤਰੀਕੇ ਦੇ ਨਾਲ ਲੁਕੋਇਆ ਜਾਵੇ। ਅੱਜ ਵੀ ਉਹਨਾਂ ਖਬਰਾਂ ਨੂੰ ਲੁਕਾਉਣ ਦੇ ਵਾਸਤੇ ਕੇਜਰੀਵਾਲ ਸਾਹਿਬ ਦੀ ਜਿਹੜੀ ਆ ਉਹ ਅਰੈਸਟ ਕੀਤੀ ਗਈ ਆ, ਤਾਂ ਕਿ ਲੋਕਾਂ ਨੂੰ ਇਹ ਪਤਾ ਨਾ ਲੱਗੇ ਕਿ 9000 ਕਰੋੜ ਰੁਪਈਆ ਕਿਹੜੀਆਂ-ਕਿਹੜੀਆਂ ਕੰਪਨੀਆਂ ਨੇ ਦਿੱਤਾ, ਕਿਉਂ ਦਿੱਤਾ ਤੇ ਉਹਦੇ ਖਜ਼ਾਨੇ ਦੇ ਵਿੱਚ ਉਹਨਾਂ ਨੇ ਕਿਹੜੇ ਫਾਇਦੇ ਲਏ ਸਰਕਾਰ ਤੋਂ।
ਸਰ, ਕਹਿੰਦੇ ਜਦੋਂ ਈਡੀ ਕੋਰਟ ਦੇ ਵਿੱਚ ਗਈ, ਜੱਜ ਸਾਹਿਬ ਨੂੰ ਇਹ ਚੀਜ਼ਾਂ ਦਿਖਾਈਆਂ, ਕਹਿੰਦੇ ਤੁਹਾਡੇ ਕੋਲ ਕੀ ਪ੍ਰੂਫ ਹੈ? ਕਹਿੰਦੇ ਜਦੋਂ ਈਡੀ ਨੇ ਪ੍ਰੂਫ ਪੇਸ਼ ਕੀਤੇ, ਕਹਿੰਦੇ ਤੁਹਾਡੇ ਕੋਲ ਤਾਂ ਸਾਰੇ ਡਾਕੂਮੈਂਟ ਨੇ, ਕਹਿੰਦੇ ਗ੍ਰਿਫਤਾਰ ਕਰੋ ਫਿਰ।
ਨਹੀਂ, ਉਹਦੇ ਲਈ ਸਾਨੂੰ ਅਦਾਲਤਾਂ ਦੇ ਉੱਤੇ ਪੂਰਨ ਭਰੋਸਾ ਹੈ, ਸਾਨੂੰ ਸੁਪਰੀਮ ਕੋਰਟ ਦੇ ਉੱਤੇ ਪੂਰਾ ਜਿਹੜਾ ਉਹ ਭਰੋਸਾ ਹੈ। ਟਿੱਪਣੀਆਂ ਤਾਂ ਫਿਰ ਸਿਸੋਦੀਆ ਸਾਹਿਬ ਦੇ ਵੇਲੇ ਵੀ ਜਿਹੜੀਆਂ ਉਹ ਸੁਣੀਆਂ ਸੀਗੀਆਂ ਕਿ ਇਹ ਕੇਸ 10 ਮਿੰਟ ਦੇ ਵਾਸਤੇ ਵੀ ਅਦਾਲਤ ਦੇ ਵਿੱਚ ਨਹੀਂ ਠਹਿਰਨਾ ਜੀ। ਕੋਈ ਗੱਲ ਨਹੀਂ, ਕੇਜਰੀਵਾਲ ਸਾਹਿਬ ਜਿਹੜੇ ਨੇ ਉਹ ਮੂਵਮੈਂਟ ਦੇ ਵਿੱਚੋਂ ਨਿਕਲੇ ਨੇ, ਆਮ ਆਦਮੀ ਪਾਰਟੀ ਮੂਵਮੈਂਟ ਦੇ ਵਿੱਚੋਂ ਨਿਕਲੀ ਆ। ਸ਼ਾਇਦ ਇਹ ਮੂਵਮੈਂਟ ਉਹ ਆ ਜਿਹੜੀ ਕਿ ਸੁੱਤੇ ਪਿਆਂ ਨੂੰ ਜਗਾ ਦੂਗੀ ਮੁਲਕ ਭਰ ਦੇ ਲੋਕਾਂ ਨੂੰ।
ਲੋਕਤੰਤਰ ਹੈ ਸਰ, ਜਿਸ ਤਰੀਕੇ ਨਾਲ ਗ੍ਰਿਫਤਾਰੀ ਹੋਈ ਹੈ, ਲੋਕਾਂ ਦੇ ਵਿੱਚ ਰੋਸ ਹੈ, ਤੁਹਾਡੇ ਵਰਕਰਾਂ ਦੇ ਵਿੱਚ ਰੋਸ ਹੈ ਕਿ ਲੋਕਤੰਤਰ ਦਾ ਘਾਣ ਹੋ ਰਿਹਾ ਕਹਿੰਦੇ।
ਦੇਖੋ, ਲੋਕਤੰਤਰ ਨੂੰ ਜਿਉਂਦਾ ਰੱਖਣ ਦੇ ਵਾਸਤੇ ਲੋਕ ਸੜਕਾਂ ਦੇ ਉੱਤੇ ਨੇ ਔਰ ਲੋਕਤੰਤਰ ਜਿਉਂਦਾ ਹੋਊਗਾ ਦੁਬਾਰਾ ਤੋਂ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਪੰਨੂ ਸਾਹਿਬ ਸਾਡੇ ਨਾਲ ਸੀਗੇ। ਤਾਂ ਜਿਵੇਂ ਅਸੀਂ ਗੱਲਬਾਤ ਕਰ ਰਹੇ ਸੀ ਵਰਕਰਾਂ ਦੇ ਨਾਲ, ਉਹਨਾਂ ਦਾ ਵੀ ਰੋਸ ਸੀਗਾ ਕਿ ਜੋ ਇਹ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਦੇ ਮੱਦੇਨਜ਼ਰ ਇੱਥੇ ਇਕੱਠੇ ਹੋਏ ਨੇ। ਪਰ ਹੁਣ ਆਉਣ ਵਾਲਾ ਸਮਾਂ ਕੀ ਹੁੰਦਾ ਹੈ ਕਿ ਸਰਕਾਰ ਜਿਹੜੀ ਹੈ ਜੇਲ੍ਹ ਦੇ ਵਿੱਚੋਂ ਚੱਲਦੀ ਹੈ ਜਾਂ ਫਿਰ ਕੀ ਹੁੰਦਾ, ਕਿਉਂਕਿ ਇੱਕ ਪੈਨਲ ਹੁੰਦਾ ਜੇਲ੍ਹ ਪ੍ਰਸ਼ਾਸਨ ਦਾ, ਉਸ ਦੇ ਵਿੱਚ ਕਿਵੇਂ ਸੀਐਮ ਸਾਹਿਬ ਕੋਈ ਸਿਗਨੇਚਰ ਕਰ ਸਕਦੇ ਨੇ ਜਾਂ ਚੀਜ਼ਾਂ। ਪਰ ਇਹ ਜੋ ਪ੍ਰੋਟੈਸਟ ਹੈ ਇਸ ਦੇ ਮੱਦੇਨਜ਼ਰ ਇਹ ਚੰਡੀਗੜ੍ਹ ਵੱਲ ਜਾਂਦੇ ਨੇ ਜਾਂ ਗਰਾਊਂਡ ਦੇ ਵਿੱਚ ਇਕੱਠੇ ਹੁੰਦੇ ਨੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਤਕਰੀਬਨ 7 ਤੋਂ 8 ਹਜ਼ਾਰ ਬੰਦਾ ਜਿਹੜਾ ਅੱਜ ਇੱਥੇ ਇਕੱਠਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।